ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦੋਂ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਨਹੀਂ ਅਕਾਲੀ ਲੀਡਰ ਨੇ ਕਿਹਾ ਕਿ ਭਾਜਪਾ ਦੀ ਜ਼ਰੂਰਤ ਹੈ ਅਕਾਲੀ ਦਲ ਨਾਲ ਸਮਝੌਤਾ ਕਰਨਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ ਉਹਦੇ ਵਿੱਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਉਹ ਪਾਰਟੀ 'ਚ ਦੱਸ ਦੇਣਾ ਹਮੇਸ਼ਾ ਬਟਾਲਾ ਵਿੱਚ ਭਾਜਪਾ ਨੂੰ ਲਗਾਤਾਰ ਝਟਕੇ ਲੱਗ ਰਹੇ ਹਨ ਸਾਬਕਾ ਨਗਰ ਕੌਂਸਲ ਪ੍ਰਧਾਨ ਅਤੇ ਉੱਗੇ ਭਾਜਪਾ ਆਗੂ ਨਰੇਸ਼ ਮਹਾਜਨ ਵੱਲੋਂ ਅਕਾਲੀ ਦਲ ਦਾ ਪੱਲਾ ਫੜਨ ਤੋਂ ਬਾਅਦ ਕਈ ਹੋਰ ਭਾਜਪਾ ਵਰਕਰ ਵੀ ਅਕਾਲੀ ਦਲ ਵਿੱਚ ਸ਼ਾਮਲ ਹੋਣਾ ਸ਼ੁਰੂ ਹੋ ਗਏ ਹਨ ਜਿੱਥੇ ਅਕਾਲੀ ਦਲ ਦੇ ਆਗੂ ਅਨਿਲ ਜੋਸ਼ੀ ਨੇ ਆ ਕੇ ਭਾਜਪਾ ਦੇ ਵਰਕਰਾਂ ਨੂੰ ਸਰੂਪੇ ਪਾ ਕੇ ਅਕਾਲੀ ਦਲ ਵਿੱਚ ਸ਼ਾਮਲ ਕਰਵਾਇਆ ਉੱਥੇ ਹੀ ਉਹਨਾਂ ਨੇ ਇਹ ਕਹਿ ਕੇ ਹੈਰਾਨ ਕਰ ਦਿੱਤਾ ਕਿ ਭਾਜਪਾ ਨੂੰ ਅਕਾਲੀ ਦਲ ਦੀ ਜ਼ਰੂਰਤ ਹੈ ਹੋਰ ਉਹਨਾਂ ਕੀ ਕਿਹਾ ਆਓ ਸੁਣਦੇ ਹਾਂ ਅੱਜ ਮੈਂ ਬਟਾਲੇ ਆਇਆ ਜੀ ਵੇਖੋ ਕਿੰਨਾ ਵਧੀਆ ਮੌਸਮ ਹੈ ਧੁੰਦ ਪੂਰੀ ਉਹਦੇ باوجود ਕਰੰਟ ਪੂਰਾ ਉਹਦੇ باوجود ਗਰਮੀ ਪੂਰੀ ਬੰਦਿਆਂ ਦੇ ਵਿੱਚ ਤੇ ਬਟਾਲੇ 'ਚ ਪੂਰੀ ਗਰਮੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮਲ ਹੋਇਆ ਹੈ ਦਿੱਲੀ ਜਿਹੜਾ ਵਾ ਪਰਿਵਾਰ ਵੱਧਾ ਪਿਆ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਹੈ ਉਨ੍ਹਾਂ ਦੇ ਸਮੇਤ तकरीबन 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਬਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਚ ਕੰਮ ਕਰਦੇ ਸੀ ਅਲੱਗ-ਅਲੱਗ ਫੀਲਡ ਦੇ ਵਿੱਚ ਕੋਈ ਆਈਟੀ ਦਾ ਵਾ ਕੋਈ ਜ਼ੁਆ ਮੋਰਚੇ ਦਾ ਵਾ ਕੋਈ ਸਪੋਰਟਸ ਦੇ ਆ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਦੀ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜਲਾ ਪ੍ਰਧਾਨ ਸੰਧੂ ਸਾਹਿਬ ਇਹਨਾਂ ਦੀ ਰਗਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਇਆ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੁੰਦੀ ਰਹੂ। ਸਮਝੌਤਾ ਕਰੋ ਤਾਂ ਸੰਬੰਧ ਹੈ ਕਿ ਨਹੀਂ ਹੈ। ਦੇਖੋ ਜੀ ਸਮਝੌਤਾ ਸਾਡੀ ਨਾ ਮਤਲਬ ਬਟਾਲਿਆਂ ਤੇ ਨਾ ਅੰਬਰਸਰੋਂ ਤੇ ਨਾ ਸਾਡੇ ਤੋਂ ਹਣਾ ਸਮਝੌਤਾ ਜੇ ਕੱਲ ਨੂੰ ਹੋਇਆ ਵੀ ਤੇ ਵੇਖੋ ਸਮਝੌਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ ਯਾਰੀਆਂ ਦੋਸਤੀਆਂ ਦੇ ਸਮਝੌਤੇ ਨਹੀਂ ਹੁੰਦੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ। ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦੋਂ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਨਹੀਂ ਹੈ ਨਾ ਪਾਰਲੀਮੈਂਟ ਨਾ ਵਿਧਾਨ ਸਭਾ ਨਾ ਕਾਰਪੋਰੇਸ਼ਨ ਨਾ ਪੰਚਾਇਤਾਂ ਨਾ ਮੈਨੂੰ ਲੱਗਦਾ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਝ ਹੈਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ ਪੰਜਾਬ ਵਾਸਤੇ ਬਣੀ ਆ ਪੰਜਾਬੀਆਂ ਵਾਸਤੇ ਬਣੀ ਪਾਰਟੀ ਆ ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਭਾਵੇਂ ਉਹ ਚੰਡੀਗੜ੍ਹ ਭਾਵੇਂ ਉਹ ਪਾਣੀਆਂ ਦੇ ਮੁੱਦੇ ਆ ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ ਜਿੰਨੇ ਵੀ ਆ ਉਹ ਸ਼੍ਰੋਮਣੀ ਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਕਾਲੀ ਦਲ ਨੇ ਹੀ ਲੜਣੀਆਂ ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਿਆ ਕਿ ਅਸੀਂ ਵਲਗ-ਵਲਗ ਤਜਰਬੇ ਕਰਦੇ ਆ ਇੱਕਾ ਨਵੇਂ ਝੂਠੇ ਇਨਕਲਾਬੀ ਆਏ ਸੀ ਇਹਨਾਂ ਨੇ ਜੋ ਹਾਲ ਦੋ ਸਾਲਾਂ ਚ ਪਾਰਟੀ ਕਰਤਾ ਪੰਜਾਬ ਦਾ ਪਾਰਟੀ ਆਪਣੀ ਜ਼ਰੂਰਤ ਵੀ ਸਮਝੋਤਾ ਕਰੇ ਦੇਖੋ ਜੀ ਮੈਂ ਤੁਹਾਨੂੰ ਆਖਿਆ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਚ ਅਸੀਂ ਇਕੱਲੇ ਜਿੱਤ ਸਕਦੇ ਆ ਤੇ ਉਹ ਕਦੀ ਸਮਝੌਤਾ ਨਾ ਕਰਨ ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ ਤੇ ਜੇ ਉਹ ਸਮਝੌਤਾ ਕਰਦੇ ਫਿਰ ਤੇ ਜ਼ਰੂਰਤਾਂ ਸਮਝਾਉਂਦਾ ਕਿ ਯਾਰੀ ਦੋਸਤੀ ਉਹਨਾਂ ਦੀ ਪ੍ਰੇਮ ਦਾ ਸਮਝੌਤਾ ਤੇ ਕੋਈ ਨਹੀਂ ਜ਼ਰੂਰਤ ਦਾ ਸਮਝੌਤਾ ਉਹਨਾਂ ਨੂੰ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨੇ ਹੈਗੀ ਇਸ ਕਰਕੇ ਜ਼ਰੂਰਤਾਂ ਦੇ ਪੋਲਿਟੀਕਲ ਸਮਝੌਤੇ ਜ਼ਰੂਰਤਾਂ ਦੇ ਇੰਡੀਆ ਗਠਬੰਧਨ ਬਣ ਰਿਹਾ ਕਾਦੇ ਵਾਸਤੇ ਬਣ ਰਿਹਾ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਕਿਸੇ ਦਾ ਕਿਸੇ ਨੂੰ ਕਿਸੇ ਦਾ ਕਿਸੇ ਨੂੰ ਇਕੱਠੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤਾਂ ਇਕੱਠੇ ਹੋਣਾ ਜੇ ਇਕੱਠੇ ਹੋ ਜਾਣਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ ਨੇ ਤੇ ਕਿਸੇ ਦੇ ਪੱਲੇ ਕੁਝ ਨਹੀਂ ਪੈਣਾ ਇਸ ਕਰਕੇ ਦੋਨਾਂ ਪਾਸੇ ਜ਼ਰੂਰਤ ਤਾਂ ਹੋਏਗਾ ਕਿ ਨਹੀਂ ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸੇ ਤੋਂ ਹੁੰਦੀ ਹੈ ਜੇ ਜੇ ਸ਼੍ਰਮਣੀ ਕਾਲੀਦਾ ਲਦੀ ਪੰਜਾਬ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੀਜੇਪੀ ਨਾਲ ਸੀ ਸੈਂਟਰ ਚ ਬੀਜੇਪੀ ਦੀ ਸਰਕਾਰ ਸੀ ਤੇ ਪੰਜਾਬ ਦਾ ਕੰਨਾ ਵਿਕਾਸ ਹੋਇਆ ਮਤਲਬ ਇਹ ਆ ਇਹ ਜ਼ਰੂਰਤ ਪੰਜਾਬ ਦੀ ਵੀ ਆ ਕਿ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ ਜੇਕਰ ਸਮਝੌਤਾ ਆਉਣ ਵਾਲੇ ਪੋਖੇ ਦੇ ਵਿੱਚ ਕੋ ਵੀ ਜਾਂਦਾ ਹੈ ਕਿ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ ਐਨੀਆਂ ਜੋ ਸੀਟਾਂ ਦੀ ਮੈਂ ਇਹ ਗੱਲ ਤੇ ਵੇਖੋ ਜਿਹੜੀ ਆ ਨਾ ਮੈਂ ਪਹਿਲਾਂ ਕਹਤੀ ਹਾਂ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਹੈ ਦੇ ਨਾ ਇੱਥੇ ਹੋਣਾ ਦੇ ਨਾ ਤੁਹਾਡਾ ਤਜਰਬਾ ਕਹਿੰਦਾ ਹੈ ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਣਾ ਨਾ ਪਾਰਟੀ ਪ੍ਰਧਾਨਾਂ ਚ ਹੋਣਾ ਉਧਰੋਂ ਅਮੇਸ਼ਾ ਜੀ ਮੋਦੀ ਜੀ ਨੱਡਾ ਜੀ ਤੇ ਇਧਰੋਂ ਸੁਖਵੀਰ ਬਾਦਲ ਜੀ ਜਾਂ ਜਿੰਨਾਂ ਜਿੰਨਾਂ ਨੂੰ ਤਿਆਰ ਕਰਨਗੇ ਜੇ ਕੱਲ ਨੂੰ ਹੋਇਆ ਪਰ ਮੈਨੂੰ ਹਾਲੇ ਤੱਕ ਮੈਨੂੰ ਮੇਰੇ ਸਮਝ ਨਹੀਂ ਆ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਗਾਲੀ ਦਲ ਨੂੰ ਉਸੇ ਨਾਲ ਹੀ ਸਮਝੌਤਾ ਹੋ ਜਾਂਦਾ ਉਸਦੇ ਤਾਂ ਨਹੀਂ ਕੋਸਦੇ ਹੀ ਨਹੀਂ ਮਾਈਕ ਹੋਏਗਾ ਅਸੀਂ ਕੋਸਦੇ ਨਹੀਂ ਕਿੰਨੂ ਕੋਸਿਆ ਕਿੱਥੇ ਕੋਸਿਆ ਦੱਸੋ ਨਹੀਂ ਅਜੇ ਤਾਂ ਬੀਜੇਪੀ ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ ਦੱਸੋ ਮੈਨੂੰ ਹੁਣ ਵੀ ਆਪਾਂ ਬੀਜੇਪੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ ਮੈਂ ਉਸ ਪਾਰਟੀ 'ਚ ਰਿਆਂ ਉਸ ਪਾਰਟੀ 'ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਹੈ ਜੇ ਮੈਂ ਮੋਦੀ ਸਾਹਿਬ ਮੈਂ ਅੱਜ ਵੀ ਆ ਨਾ ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ ਜਦੋਂ ਮੈਂ ਕਿਸਾਨੀ ਐਜੀਟੇਸ਼ਨ ਚ ਬੋਲਦਾ ਸੀ ਉਦੋਂ ਮੈਂ ਆਂਦਾ ਸੀ ਕਿ ਕੋਈ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ ਹਾਂ ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮੁਆਫਕ ਹੁੰਦੇ ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ ਇਸ ਕਰਕੇ ਐਮੈਂਡ ਵੀ ਕਰਨੇ ਪੈਂਦੇ ਆ ਰੱਦ ਵੀ ਕਰਨਾ ਉਦੋਂ ਵੀ ਮੈਂ ਹੀ ਬੋਲਦਾ ਸੀ ਵੱਡਾ ਮੁੱਦਾ ਜਿਹੜੀ ਬੰਦੀ ਸੀ ਉਦੋਂ ਵੀ ਇਹੀ ਬੋਲਦਾ ਸੀ ਮੈਂ ਹਾਂ ਬੰਦੀ ਸਿੰਘਾਂ ਨੂੰ ਬੀਜੇਪੀ ਅਤਵਾਦੀ ਮੰਦੀ ਬਾਕੀ ਪਾਰਟੀਆਂ ਵੀ ਅਤਵਾਦੀ ਮੰਦੀਆਂ ਨੇ ਜੋ ਸੀਜੀ ਕੀ ਮੰਦੀ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਮੈਂ ਨਾ ਉਹਦੇ ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਪਾਰਟੀ ਚ ਦੱਸ ਦੇਣਾ ਹਮੇਸ਼ਾ ਹੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ ਪਰ ਮੈਂ মিডিਆ ਸਾਹਮਣੇ ਜਿਹੜਾ ਪਾਰਟੀ ਦਾ ਜੋ ਪੱਖ ਹੈ ਉਹਦੇ ਖਿਲਾਫ ਕਦੀ ਨਹੀਂ ਜਾਂਦਾ ਕਿਉਂਕਿ ਮੈਂ ਐਸੋਲੇ ਸ਼੍ਰੋਮਣੀ ਕਾਲੀ ਦਲ ਚ ਹਾਂ ਜਿਹੜੀ ਮੇਰੀ ਪਰਸਨਲ ਰਾਇ ਹੁੰਦੀ ਆ ਉਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਗਮਾਫ ਗਿਆ ਤੇ ਕਿੰਨੀ ਕਿ ਨਹੀਂ ਮਾਫਕ। ਮੈਂ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੇ ਇਲੈਕਸ਼ਨਾਂ ਵਿੱਚ। ਨਹੀਂ ਬੰਦੀ ਸਿੰਘਾਂ ਨਹੀਂ ਪਾਰਟੀ ਦਾ ਮੁੱਦਾ। ਲੜਾਈ ਲੜ ਰਹੇ ਪਾਰਟੀ ਦਾ ਮੁੱਦਾ। ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ بجائے ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕਾਉਂਦੀ। ਜੀ। ਮੈਂ ਉਹਦੇ ਚ ਤੁਹਾਨੂੰ ਦੱਸ ਦਿੰਦਾ ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਸਾਡੀ ਉੱਥੇ ਸੰਗਰੂਦ ਡਿਊਟੀ ਲੱਗੀ ਸੀ। ਬਾਈ ਇਲੈਕਸ਼ਨ ਹੋਈ ਸੀ ਨਾ। ਮੈਂ ਕਹਿੰਦਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ ਨਹੀਂ ਹੈ ਠੀਕ ਹੈ ਜੀ ਐਸਾ ਬਟਾਲਾ ਸੀਟ ਨੂੰ ਲੈ ਕੇ ਬਤ ਆ ਗਿਆ ਬਟਾਲਾ ਸੀਟ ਨੂੰ ਲੈ ਕੇ ਜੋਸੀ ਸਾਹਿਬ ਤੁਸੀਂ ਕਿਹਾ ਕਿ ਇਹ Hindu ਸੀਟ ਸੀ ਬਾਦਰ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਕਿ ਉਸ ਤੋਂ ਬਾਅਦ ਵਾਪਸ ਇਹ ਜਿਹੜੀ ਸੀਟ Hindu ਖੇਮੇ ਦੇ ਵਿੱਚ ਚਲੀ ਗਈ ਉਹ ਇੱਕ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਨੇ ਹਲਕਾ ਇਨਚਾਰਜ ਬਣਾਇਆ ਨਹੀਂ ਸੁਖਵੀਰ ਜੀ ਜੀ ਅਕਾਲੀ ਦਲ ਨੂੰ ਤਾਂ ਭਰਪੂਰ ਖਾਦਾ ਹੋਇਆ ਬਿਲਕੁਲ ਬਿਲਕੁਲ ਦੇਖਦਾ ਪਿਆ ਠੀਕ ਹੈ ਜੀ ਕਹਿੰਦਾ ਐਸ ਜਿੱਥੇ ਜਾਂਦੇ ਵੀ ਸ਼ਰੋਣੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਝ ਨਹੀਂ ਆ ਉੱਥੇ ਨਰੇਸ਼ ਭਾਈ ਦੇ ਬੰਦੇ ਇਸ਼ਾਰਾਂ ਦੇ ਵਿੱਚੋਂ ਰੋਜ਼ ਡੇਲੀ ਸ਼ਾਮਲ ਹੋ ਰਹੇ ਬੰਦੇ ਕਿੰਨੇ ਕਾਉਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ ਪਾਰਟੀ ਦੇ ਉਧੇਦਾਰ ਹੋਏ ਕਾਉਂਸਲਰ ਹੋਏ ਜਿਸ ਦਿਨ ਪਹਿਲੇ ਦਿਨ ਜੁਆਇਨਿੰਗ ਹੋਈ ਹੁਣ ਵੀ ਹੋ ਰਹੇ ਆ ਗਾਂ ਵੀ ਹੋਣਗੇ ਇਹ ਤਾਂ ਅੰਡਰਸਟੂਡ ਹੈ ਬਟਾਲਾ ਤੋਂ ਲੱਪਰੇ ਸਿੰਘ ਖੁਸ਼ੀਪਰ ਦੀ ਰਿਪੋਰਟ